Hello guys, Maan Family Vlogs 'ਚ ਤੁਹਾਡਾ ਸਵਾਗਤ ਹੈ। ਇੱਕ ਆਇਆ ਵਾ
ਦੇਖਦੇ ਆ, ਅਨਬਾਕਸਿੰਗ ਹੁੰਦੀ ਪਈ।
ਦੇਖੋ।
ਚਲੋ, ਇਹ ਖੋਲੇਗਾ ਗੁਰਫਤਿਹ। ਇੱਧਰ ਫੜਾ ਦੇ ਪੁੱਤ ਮੈਨੂੰ ਲਿਫਾਫਾ।
ਪੋਲੀਥੀਨ ਫੜਾ ਦਿਓ ਗੁਰਫਤਿਹ ਮੰਮਾ ਨੂੰ। ਚਲੋ ਵੇਖਦੇ ਇਹ 'ਚੋਂ ਇਹੋ ਜਿਹੀ ਕੀ ਚੀਜ਼ ਆ। ਇੰਨਾ ਰੈਪ ਕੀਤਾ ਵਾ। ਓ ਵਾਓ! ਉਹ ਤਾਂ ਬਹੁਤ ਵਧੀਆ ਚੀਜ਼ ਮੰਮਾ, ਵੇਖੋ ਕਿੰਨੀ ਵਧੀਆ ਡੱਬੀ। ਵਾਹ ਵਾਹ। ਆ ਕੀ ਚੀਜ਼ ਆ? ਇਹ ਬਦਾਮ ਜੇ ਆ।
ਕਾਜੂ ਆ।
ਕਾਜੂ ਆ। ਇਹ ਥਾਲੀ ਆ। ਉਹ ਜੈਲੀ ਆ, ਹਨਾ? ਆ ਦੋ ਦੋ ਜੈਲੀ। ਨਹੀਂ, ਉਹ ਗਲਿਟਰ ਵਾਲੀ, ਇਹ ਵਿਦਾਊਟ ਗਲਿਟਰ ਆ।
ਕਰ ਦਈਏ ਬੰਦ? ਉਹ ਗਿੱਲੀਆਂ ਖਾਧੀ, ਮੁੜ ਕੇ ਗਰਮ ਆ।
ਬਹੁਤ ਵਧੀਆ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਹੈ ਸਾਰੇ ਠੀਕ ਠਾਕ ਵਧੀਆ ਹੋਵੋਗੇ। ਆਪਾਂ ਵਧੀਆ। ਲਓ ਜੀ, ਇੱਥੇ ਆਪਾਂ ਲੱਗ ਪਏ ਆ ਕਰਨ ਸਾਫ਼ ਸਫਾਈਆਂ ਤੇ ਇੱਥੇ ਸਾਫ਼ ਸਫਾਈਆਂ ਕਰਨ ਲੱਗ ਪਏ ਆ ਤੇ ਵੇਖੋ ਕਿੰਨੀ ਸਿੱਲ ਆਈ ਸਾਡੇ ਕਮਰਿਆਂ ਦੇ ਵਿੱਚ ਮੀਂਹ ਤੋਂ ਬਾਅਦ। ਇੰਨੀ ਸਿੱਲ ਆਈ ਨਾ, ਸਾਰੀਆਂ ਕੰਧਾਂ ਗਿੱਲੀਆਂ ਹੀ ਹੋਈਆਂ ਪਈਆਂ, ਬਹੁਤ ਜ਼ਿਆਦਾ ਹੀ ਮਤਲਬ ਸਮੈਲ ਜਿਹੀ ਆਉਣ ਲੱਗ ਪਈ ਅੰਦਰਾਂ 'ਚ ਉਸ ਤਰ੍ਹਾਂ। ਤੇ ਅਜੇ ਇਹਨਾਂ ਬੈਕ ਸਾਈਡ ਤੇ ਉਹ ਗਲੀ ਓਪਨ ਦਾ ਕਰਕੇ ਤੇ ਬਾਰੀਆਂ ਬੂਰੀਆਂ ਵੀ ਕਾਫੀ ਆ। ਸਮੈਲ ਜਦੋਂ ਕੁ ਮੀਂਹ ਹਟਿਆ ਨਾ, ਉਦੋਂ ਕੁ ਬੜੇ ਦਿਨ ਆਉਂਦੀ ਰਹੀ ਲਗਾਤਾਰ। ਮੁੜ ਕੇ ਉਸ ਤੋਂ ਬਾਅਦ ਜਦੋਂ ਜਿਉਂ ਜਿਉਂ ਸਫਾਈ ਤੇ ਮਤਲਬ ਪੋਚੇ ਪੂਚੇ ਮੀਂਹ 'ਚ ਲੱਗੇ ਵੀ ਨਹੀਂ ਨਾ, ਪਾਣੀ ਪੂਣੀ ਦਾ ਕਰਕੇ ਬੜਾ ਦਿਨ ਮਤਲਬ ਕਿ ਸਮੈਲ ਜਿਹੀ ਬੜੀ ਤੇ ਇੰਨੀ ਜ਼ਿਆਦਾ ਸਲਾਬ ਆਈ ਨਾ, ਬੜਾ ਜ਼ਿਆਦਾ। ਤੇ ਇੱਥੇ ਜਾਲਾ ਤੇ ਹੈ ਨਹੀਂ ਸੀ ਇੰਨਾ ਨੁੱਕਰਾਂ ਨੱਕਰਾਂ 'ਚ, ਫਿਰ ਵੀ ਮੈਂ ਕਿਹਾ ਚੱਲ ਮਾੜਾ ਮੋਟਾ ਜਾਲਾ ਜਿਹੜਾ ਲਾਹ ਲੈਂਦੀ ਹਾਂ ਆਪਾਂ। ਜਾਲਾ ਲਾਹ ਕੇ ਤੇ ਬਾਕੀ ਕੰਮ ਕਿ ਮੈਂ ਕਿਹਾ ਕਿ ਚੱਲ ਕਿ ਫਿਰ ਘੁੱਟ ਕੇ ਪੋਚਾ ਪੂਚਾ ਲਾਉਣੀ, ਬੈੱਡ ਸ਼ੀਟਾਂ ਚੇਂਜ ਕਰਨ ਵਾਲੀਆਂ ਸਾਰੀਆਂ ਹੁਣ ਚੇਂਜ ਕਰੂੰਗੀ। ਤੇ ਚੱਲ ਮੈਂ ਕਿਹਾ 2-3 ਦਿਨ ਲਾ ਕੇ ਸਾਫ਼ ਸਫਾਈਆਂ ਜਿਹੜੀਆਂ ਆਪਾਂ ਕਰ ਲੈਂਦੇ ਹਾਂ। ਤੇ ਪੇਂਟ ਦਾ ਇਰਾਦਾ ਵੇਖੋ ਸਾਡਾ ਜੇ ਤੇ ਸਲਾਹ ਬਣ ਗਈ, ਇੱਕ ਤਾਂ ਸਿੱਲ ਬੜੀ ਕਮਰਿਆਂ 'ਚ ਤੇ ਮੈਂ ਕਿਹਾ ਚੱਲ ਬਾਅਦ 'ਚੋਂ ਵੇਖ ਲਾਂਗੇ ਕਿ ਇਹ ਕਹਿੰਦੇ ਕਿ ਰੁਕ ਜਾਂਦੇ ਹਾਂ ਕਿ ਇੱਕ ਤਾਂ ਟਾਈਮ ਟੂਮ ਨਹੀਂ ਹੈਗਾ ਇਹਨਾਂ ਦਾ, ਇੱਕ ਮਿਸਤਰੀਆਂ ਦਾ ਵੀ ਨਹੀਂ, ਤੇ ਇੱਕ ਨਾਲੇ ਅਸੀਂ ਕਿਹਾ ਗਿੱਲਾ ਵਾ, ਸਲਾਬ ਨਿਕਲ ਜੇ ਕੰਧ ਤੋਂ ਤੇ ਫਿਰ ਜਾ ਕੇ ਪੇਂਟ ਦਾ ਫਿਰ ਦੇਖਾਂਗੇ, ਫਿਰ ਕਰਾਵਾਂਗੇ। ਤੇ ਚਲੋ ਜੀ, ਇੱਥੇ ਆਪਾਂ ਆਪਣੀਆਂ ਕਰਦੇ ਹਾਂ ਸਾਫ਼ ਸਫਾਈ। ਸਾਫ਼ ਸਫਾਈ ਕਰਕੇ ਉਸ ਤੋਂ ਬਾਅਦ ਨਾਲ ਹੀ ਚਾਦਰ ਝਾੜ ਦੇਣੀ ਆ, ਚੇਂਜ ਕਰ ਦੇਣੀ ਆ, ਗੱਦੇ ਗੁੱਦੇ ਧੁੱਪੇ ਪਾਉਣੀ ਆ ਬਾਹਰ। ਕੰਧਾਂ ਪੂਰੀਆਂ ਗਿੱਲੀਆਂ ਹੋਈਆਂ। ਇੱਧਰ ਨਾ ਸਾਡੇ ਚਾਚੀ ਜੀ ਦਾ ਮਕਾਨ ਵਾ, ਸਾਡੀ ਆ ਜਿਹੜੀ ਬੈੱਡ ਦੇ ਪਿਛਲੇ ਬੰਨੇ ਕੰਧ ਵਾ, ਇਹ ਜਿਹੜੀ ਕੰਧ ਉਹਨਾਂ ਦਾ ਪਾਣੀ ਪੂਣੀ ਪਤਾ ਨਹੀਂ ਕੰਧ 'ਚ ਪਈ ਜਾਂਦਾ, ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਬੜੀ ਜ਼ਿਆਦਾ ਸਿੱਲ ਵਾ। ਇਹ ਧੁਰ ਤੱਕ ਹੀ ਕੰਧ ਨਾ ਰੱਖੀ ਤੇ ਅਸੀਂ ਆਪਣੀ ਅਲੱਗ, ਸਾਡੇ ਤੋਂ ਗਲਤੀ ਹੋ ਗਈ ਨਾ, ਜਿਸ ਤਰ੍ਹਾਂ ਬੈਕ ਸਾਈਡ ਤੇ ਜਗ੍ਹਾ ਛੱਡੀ ਸੀ ਨਾ, ਤੇ ਪਿੱਛੇ ਇੱਧਰਲੇ ਬੰਨੇ ਵੀ ਛੱਡ ਲੈਂਦੇ ਨਾ ਆਪਣੀ 2-2 ਫੁੱਟ, ਤੇ ਸਾਡੀ ਕੰਧ ਬਚੀ ਰਹਿੰਦੀ ਹੈ। ਮਤਲਬ ਸਾਡੀ ਇਹ ਕੰਧ ਨੂੰ ਧੁਰ ਤੱਕ ਹੀ ਪਿੱਛੋਂ ਬਾਬੇ ਵਾਲੇ ਕਮਰੇ ਤੋਂ ਲੈ ਕੇ ਤੇ ਡਰਾਇੰਗ ਰੂਮ ਤੱਕ ਪੂਰੀ ਮਤਲਬ ਸਲਾਬ ਆ, ਬਹੁਤ ਜ਼ਿਆਦਾ ਸਲਾਬ ਹੋਈ ਪਈ ਆ।
ਤੇ ਚਲੋ ਜੀ, ਆਪਾਂ ਇੱਥੇ ਕਰ ਲਈ ਬਸ ਹੁਣ ਨਾ ਟਾਈਮ ਟੂਮ ਨਹੀਂ ਲੱਗਦਾ ਵੀਡੀਓ ਪਾਉਣ ਦਾ ਇਸ ਤਰ੍ਹਾਂ ਹੀ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਚੈਨਲ ਤੇ ਨਿਊ ਆਉਂਦੇ ਭੈਣ ਭਰਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਪਾਂ ਕਰ ਲੈਂਦੇ ਹਾਂ ਸਾਫ਼ ਸਫਾਈ ਆਪਣੀ। ਲਓ ਜੀ, ਇੱਥੇ ਆਪਾਂ ਸਾਫ਼ ਸਫਾਈ ਜਿਹੜੀ ਛੱਤ ਤੋਂ ਕਰ ਲਈ ਹੈ। ਜਾਲਾ ਮਾੜਾ ਮੋਟਾ ਜਿਹੜਾ ਹੈਗਾ ਲਾ ਲਿਆ, ਲਾ ਕੇ ਉਸ ਤੋਂ ਬਾਅਦ ਗੱਦੇ ਕੱਢ ਕੇ ਧੁੱਪੇ ਪਾ ਦੇਣੇ ਆ ਤੇ ਧੁੱਪ ਜਿਹੀ ਲੱਗ ਜੂਗੀ ਤੇ ਨਾਲ ਆਪਾਂ ਬਾਰੀਆਂ ਬੂਹਿਆਂ ਸਾਰਿਆਂ 'ਤੇ ਕੱਪੜਾ ਜਿਹੜਾ ਮਾਰ ਦੇਣਾ ਇੱਕ ਵਾਰੀ, ਹੈ ਨਾ, ਕਿ ਸਾਫ਼ ਜਿਹਾ ਹੋ ਜਾਊਗਾ, ਵਧੀਆ ਲੱਗਦਾ ਸਾਫ਼ ਸਫਾਈ ਜਿਹੀ ਕੀਤੀ ਹੋਈ। ਜਦੋਂ ਕਰਨੀ ਹੈ ਵਧੀਆ ਤਰ੍ਹਾਂ ਕਰਨੀ। ਇੱਕ ਨਾ ਉਹਦਾ ਕਰਕੇ ਨਾ ਮਤਲਬ ਫੋਟੋਆਂ ਟੰਗੀਆਂ ਸੀ ਉਹ ਬੈੱਡ ਦੇ ਉੱਪਰ ਨਾ, ਕਿੱਲ ਸੀਗਾ ਉੱਤੇ ਫੋਟੋਆਂ ਟੰਗੀਆਂ ਸੀ ਤੇ ਉਹਦਾ ਸਲਾਬ ਦਾ ਕਰਕੇ ਫੋਟੋਆਂ ਪਿੱਛੋਂ ਕਾਲੀਆਂ ਹੋ ਗਈਆਂ। ਇੰਨੀ ਜ਼ਿਆਦਾ ਸਲਾਬ ਆਈ ਨਾ, ਬੜੀ ਜ਼ਿਆਦਾ, ਬੜਾ ਮਤਲਬ ਪਿਆ ਗਾਹ ਜਿਹਾ। ਪੇਂਟ ਦਾ ਇਰਾਦਾ ਵੇਹਨੇ ਆ, ਸੂਤਰ ਜਿਹਾ ਜੇ ਆ ਗਿਆ ਤੇ ਪੇਂਟ ਕਰਾਉਣ ਦਾ ਇਰਾਦਾ ਵਾ ਕਿ ਚੱਲ ਪੇਂਟ ਕਰਵਾਉਣੇ ਆ ਤੇ ਜੇ ਥੋੜ੍ਹੀਆਂ ਕੰਧਾਂ ਕੁੰਧਾਂ ਸੁੱਕ ਜਾਣ, ਫਿਰ ਪੇਂਟ ਵਾਲੇ ਲਾਵਾਂਗੇ, ਕਿਉਂਕਿ ਮੀਂਹ ਦਾ ਕਰਕੇ ਬਹੁਤ ਬੁਰਾ ਹਾਲ ਹੋਇਆ ਪਿਆ ਘਰ ਦਾ, ਬਹੁਤ ਜ਼ਿਆਦਾ ਸਲਾਬ ਘਰੇ ਬੜਾ ਹੀ ਜ਼ਿਆਦਾ ਮਤਲਬ ਕਿ ਹੋਇਆ ਪਿਆ ਵਾ ਸਲਾਬ ਦਾ ਕਾਰਨ, ਮਤਲਬ ਸਿੱਲ ਸਿੱਲ ਜੀ ਹਰ ਇੱਕ ਚੀਜ਼ 'ਚੋਂ ਸਮੈਲ, ਸਿੱਲ ਸਿੱਲ ਜੀ ਹਰ ਇੱਕ ਚੀਜ਼ 'ਚੋਂ। ਤੇ ਮੈਨੂੰ ਇਹੀ ਆ ਕਿ ਪੇਂਟ ਤਾਂ ਕਰਾਉਣਾ ਹੀ ਆ ਤੇ ਫੇਰ ਹੀ ਮੈਂ ਮਤਲਬ ਕਿ ਬੈੱਡ 'ਤੇ ਕੱਪੜੇ ਕੁੱਪੜੇ ਸੁਕਾਊਂਗੀ। ਜਿਹੜਾ ਜੇ ਸਾਡਾ ਸੂਤਰਾ ਵੀ ਅਸੀਂ ਪੇਂਟ ਦਾ ਦੇਖਦੇ ਪਏ ਸੀ ਕਿ ਇੱਥੇ ਇਹਨਾਂ ਨੂੰ ਮੈਂ ਕਿਹਾ ਜੇ ਤਾਂ ਕਰਾਉਣਾ ਆਪਾਂ ਪਹਿਲਾਂ ਪਹਿਲਾਂ ਕਰਾ ਲਈਏ, ਤੇ ਮੈਨੂੰ ਕਹਿੰਦੇ ਕਿ ਥੋੜ੍ਹੇ ਕੁ ਦਿਨ ਰੁਕ ਜਾ ਕਿ ਕੰਧਾਂ ਕੁੰਧਾਂ ਮਤਲਬ ਸੁੱਕ ਲੈਣ ਦੇ ਜੇ ਤੇ ਹੈ ਨਾ, ਕਿ ਕੰਧਾਂ ਹੀ ਬੜੀਆਂ ਗਿੱਲੀਆਂ ਹੋਈਆਂ। ਤੇ ਮੈਂ ਚਲੋ ਠੀਕ ਹੈ, ਜਿਸ ਤਰ੍ਹਾਂ ਹੈ ਨਾ ਕਿ ਦਿਲ ਕਰਦਾ ਉਸ ਤਰ੍ਹਾਂ ਚੱਲ ਵੇਖ ਲਿਓ। ਤੇ ਬਾਕੀ ਬੱਚੇ ਚਲ ਗਏ ਸੀ ਸਕੂਲ, ਬੱਚਿਆਂ ਨੂੰ ਸਵੇਰੇ ਮੈਂ ਸਕੂਲ ਭੇਜਤਾ। ਫਤਿਹ ਕਰਦਾ ਸੀ ਨਾ ਨੁੱਕਰ ਜੀ, ਕਾਫੀ ਦਿਨ ਉਹਨੂੰ ਫੀਵਰ ਫਾਵਰ ਜਿਹਾ ਰਿਹਾ, ਬੜਾ ਜ਼ਿਆਦਾ, ਬੜਾ ਮਤਲਬ ਕਿ ਬਿਮਾਰ ਰਿਹਾ ਸੀਗਾ, ਕਾਫੀ ਦਿਨ ਸਕੂਲ ਨਹੀਂ ਗਿਆ। ਤੇ ਹੁਣ ਫੇਰ ਹੁਣ ਮਤਲਬ ਕਿ 2 ਕੁ ਦਿਨ ਹੋ ਗਏ ਲਗਾਤਾਰ ਸਕੂਲ ਜਾਣ ਡਿਆ ਵਾ, ਉਹਨੂੰ ਮੈਂ ਭੇਜਿਆ ਵਾ ਸਕੂਲ। ਤੇ ਬੱਚੇ ਸਕੂਲ ਗਏ ਹੁਣ ਵਾਹਵਾ ਟਾਈਮ ਨਾਲ ਕੰਮ ਜਿਹੜਾ ਹੈ ਨਾ ਟਾਈਮ ਨਾਲ ਸਾਰਾ ਹੋ ਜਾਂਦਾ ਵਾ। ਤੇ ਆਵੇ ਆਹ ਫੋਟੋਆਂ ਸੀ ਬੈਕ ਸਾਈਡ 'ਤੇ ਰੱਖੀਆਂ ਟੰਗੀਆਂ ਸੀ ਬੈੱਡ 'ਤੇ, ਤੇ ਆਵੇ ਸਲਾਬ ਦਾ ਕਰਕੇ ਵੀ ਪਿੱਛੋਂ ਫੋਟੋਆਂ ਐਨ ਕਾਲੀਆਂ ਹੋ ਗਈਆਂ। ਤੇ ਜੇ ਇਹਨਾਂ ਉਸ ਤਰ੍ਹਾਂ ਬਾਬਾ ਜੀ ਵਾਲੇ ਰੂਮ 'ਚ ਲਾਉਣੀਆਂ ਤੇ ਹੁਣ ਮੈਂ ਪਿੱਛੇ ਨਹੀਂ ਗਈ, ਮੈਂ ਇੱਥੇ ਫੜ ਕੇ ਟੰਗ ਘੱਤੀਆਂ। ਫਿਰ ਮੈਂ ਉਸ ਤੋਂ ਬਾਅਦ ਪਿੱਛੇ ਰੱਖ ਕੇ ਆਊਂਗੀ ਬਾਬਾ ਜੀ ਵਾਲੇ ਰੂਮ 'ਚ, ਉਹਦੀ ਸਾਫ਼ ਸਫਾਈ ਕਰਕੇ ਫਿਰ ਉੱਥੇ ਰੱਖ ਕੇ ਆਊਂਗੀ। ਬੜਾ ਗਾਹ ਜਿਹਾ ਪਿਆ ਪਿਆ ਵਾ, ਮਤਲਬ ਕਿ ਨਾ ਜਾਲਾ ਨਹੀਂ ਇੰਨਾ ਜਾਲਾ ਮਾੜਾ ਮੋਟਾ ਤੇ ਮਤਲਬ ਨਮੀ ਨਮੀ ਜਿਹੀ ਹਰ ਇੱਕ ਚੀਜ਼ 'ਤੇ ਘੱਟਾ ਘੱਟਾ ਜਿਹਾ ਉੱਲੀ ਜਿਹੀ ਵਾਂਗੂ ਜੰਮਿਆ ਜਿਹਾ ਪਿਆ। ਤੇ ਆਹ ਡਰਾਇੰਗ ਰੂਮ ਆ, ਤੇ ਡਰਾਇੰਗ ਰੂਮ 'ਚ ਆਹ ਫੋਟੋ ਵੀ ਨਾ ਗਿੱਲੀ ਹੋਈ ਪਿੱਛੋਂ ਸਲਾਬ ਦਾ ਕਰਕੇ, ਸਾਰੀ ਫੋਟੋ ਪਿੱਛੋਂ ਗਿੱਲੀ ਹੋਈ, ਉਹ ਵੀ ਹੁਣ ਬੈੱਡ 'ਤੇ ਲਾ ਕੇ ਰੱਖੀ ਫਿਰ ਆਪ ਹੀ। ਤੇ ਬੈੱਡ 'ਤੇ ਅਸੀਂ ਕਿ ਚੱਲ ਇੱਕ ਸਾਈਡ 'ਤੇ ਹੈ ਨਾ ਸਲਾਬ ਜਿਹੀ ਦਾ ਕਰਕੇ ਫਿਰ ਨਾ ਫੋਟੋ ਪਿੱਛੋਂ ਖਰਾਬ ਹੋ ਜਾਂਦੀ ਆ, ਗਲ ਜਿਹੀ ਜਾਂਦੀ ਆ ਤੇ ਕਾਲੀ ਕਾਲੀ ਜਿਹੀ ਹੋ ਜਾਂਦੀ, ਉੱਲੀ ਜਿਹੀ ਪਤਾ ਨਹੀਂ ਕੀ ਲੱਗ ਜਾਂਦਾ ਫੋਟੋ ਨੂੰ ਸਲਾਬ ਦਾ ਕਰਕੇ, ਸਲਾਬ ਹੈ ਹੀ ਬੜੀ। ਤੇ ਇੱਥੇ ਚੱਲ ਮੈਂ ਡਰਾਇੰਗ ਰੂਮ 'ਚ ਆ ਗਈ, ਡਰਾਇੰਗ ਰੂਮ ਦੀ ਸਫਾਈ ਕਰ ਲਾਂ। ਲਓ ਜੀ, ਇੱਥੇ ਆਪਾਂ ਉਹਦੀ ਡਰਾਇੰਗ ਰੂਮ ਦੀ ਵੀ ਛੱਤ ਜਿਹੜੀ ਝਾੜ ਲਈ ਹੈ, ਜਾਲਾ ਜੂਲਾ ਲਾ ਦਿੱਤਾ ਵਾ ਨੁੱਕਰਾਂ ਨਾਕਰਾਂ 'ਚ। ਤੇ ਬਸ ਇੱਥੇ ਮੈਂ ਗੱਦੀਆਂ ਕੱਢ ਕੇ ਧੁੱਪੇ ਪਾਉਂਗੀ ਤੇ ਗੱਦਾ ਵੀ ਆਪਾਂ ਜਿਹੜਾ ਬਾਹਰ ਧੁੱਪੇ ਪਾਵਾਂਗੇ, ਕਿਉਂਕਿ ਉੱਧਰ ਦੇ ਰੂਮ ਦੇ ਕੱਢੇ, ਇਸੇ ਰੂਮ ਦੇ ਵੀ ਗੱਦਾ ਚੇਂਜ, ਚਾਦਰ ਚੇਂਜ ਕਰੂੰਗੀ।
ਤੇ ਨਾਲ ਹੀ ਗੱਦੇ ਨੂੰ ਧੁੱਪ ਜਿਹੜੀ ਆਪਾਂ ਲਵਾ ਲਾਂਗੇ। ਫੋਟੋ ਆਪਾਂ ਸਾਈਡ ਤੇ ਰੱਖ ਕੇ ਸੋਫਿਆਂ ਦੇ। ਅਜੇ ਨਾ ਸੋਫਿਆਂ 'ਤੇ ਮੈਂ ਕੱਪੜਾ ਨਹੀਂ ਲਾਇਆ ਵੀ, ਉਹ ਸੌਰੀ, ਪੋਲੀਥੀਨ ਅੱਧਾ ਕੁ ਲਾਇਆ, ਅੱਧਾ ਕੁ ਨਹੀਂ ਲਾਇਆ, ਬੱਚਿਆਂ ਨੇ ਲਾਹ ਲੂ ਦਿੱਤਾ ਵਾ। ਤੇ ਮੈਂ ਕਿਹਾ ਸੀ ਚੱਲ ਹੈ ਨਾ ਕਿ ਬੱਚੇ ਖੇਡਦੇ ਖੂਡਦੇ ਐਵੇਂ ਕੁਛ ਮਾਰ ਮੂਰ ਨਾ ਦੇਣ। ਤੇ ਨਾਲੇ ਵੈਸੇ ਵੀ ਮੈਂ ਕਿਹਾ ਚੱਲ ਜਦੋਂ ਪੇਂਟ ਪੂੰਟ ਕਰਾਇਆ, ਘੱਟਾ ਘੁੱਟਾ ਪੈਣਾ, ਉਸ ਤੋਂ ਬਾਅਦ ਲਾਉਂਗੀ। ਤੇ ਬਸ ਇੱਥੇ ਆਪਾਂ ਫੋਟੋ ਫੋਟੋ ਸਾਫ਼ ਕਰਕੇ ਰੱਖ ਕੇ ਤੇ ਨਾਲ ਹੀ ਬੈੱਡ 'ਤੇ ਕੱਪੜਾ ਮਾਰ ਦੇਣਾ ਵਾ। ਤੇ ਪੌੜੀਆਂ ਪੂੜੀਆਂ ਵੀ ਸਾਫ਼ ਜਿਹੜੀਆਂ ਕਰ ਲੈਣੀਆਂ ਮਮਟੀ ਦੀਆਂ, ਮਮਟੀ ਸਾਫ਼ ਕਰ ਲੈਣੀ ਆ। ਤੇ ਮਤਲਬ ਜਿੰਨੀ ਕੁ ਸਫਾਈ ਮੇਰੇ ਤੋਂ ਹੋਈ ਅੱਜ ਮੈਂ ਕਰ ਲੈਣੀ, ਬਾਕੀ ਤੇ ਮੈਂ ਕੱਲ੍ਹ ਕਰੂੰਗੀ। ਤੇ ਮਤਲਬ ਕਿ ਇੱਥੇ ਟਾਈਮ ਜਿਹੜਾ ਉਹ ਕਾਫੀ ਹੋ ਗਿਆ ਹੈਗਾ ਕਿ ਮੇਰੇ ਹਿਸਾਬ ਨਾਲ 2-2:30 ਵੱਜ ਹੀ ਗਏ ਸੀਗੇ ਜਦੋਂ ਮੈਂ ਕੰਮ ਕੀਤਾ। ਸਿਰਫ ਬੱਚੇ 2:45 ਆਉਂਦੇ, ਬੱਚਿਆਂ ਦੇ ਪੌਣੇ ਮਤਲਬ ਕਿ ਮਸਾਂ ਹੀ ਹੋਇਆ ਸੀਗਾ ਕੰਮ ਬੱਚਿਆਂ ਦੇ ਆਉਣ ਤੱਕ। ਪੋਚੇ ਪੁਚੇ ਇਹਨਾਂ ਮੈਂ ਲਾ ਲਏ ਸੀਗੇ, ਝਾੜ ਪੂੰਝ ਕੇ ਸਾਰੀ ਸਾਫ਼ ਸਫਾਈ ਕਰਕੇ, ਕਿਉਂਕਿ ਫਿਰ ਮਤਲਬ ਹੁੰਦਾ ਫਿਰ ਬੱਚੇ ਜਦੋਂ ਆ ਜਾਂਦੇ, ਉਹਨਾਂ ਦੇ ਆਉਣ ਤੋਂ ਪਹਿਲਾਂ ਮੈਂ ਨਹਾਤੀ ਨੂਤੀ, ਨਹਾ ਨੂਹ ਕੇ ਮਤਲਬ ਕਿ ਫਿਰ ਚਾਹ ਪਾਣੀ ਦੇਣਾ ਸੀਗਾ, ਉਹ ਬਣਾ ਕੇ ਉਹਨਾਂ ਨੂੰ ਦਊਂਗੀ। ਤੇ ਆਪਾਂ ਜਿੰਨੀ ਕੁ ਸਾਫ਼ ਸਫਾਈ ਜਿਹੜੀ ਬੱਚਿਆਂ ਤੱਕ ਆਉਣ ਤੱਕ ਹੋ ਗਈ, ਜਿੰਨੀ ਕੁ ਹੋ ਗਈ ਉਨੀ ਕੁ ਮੈਂ ਕਰ ਲੈਣੀ ਆ। ਫਿਰ ਉਸ ਤੋਂ ਬਾਅਦ ਲੌਬੀ, ਸੌਰੀ, ਮਮਟੀ ਦੀ ਕਰਕੇ ਆਊਂਗੀ ਉੱਪਰੋਂ, ਕਿ ਇੱਕ ਨਾ ਮੀਂਹ ਦਾ ਕਰਕੇ ਸਿੱਲ ਜਿਹੀ ਬੜੀ ਹੋਈ ਸਾਰੇ। ਤੇ ਫਿਰ ਇੱਥੇ ਮੈਂ ਚੰਗੀ ਤਰ੍ਹਾਂ ਸਾਰੀ ਸਾਰੀ ਸਾਫ਼ ਸਫਾਈ ਜਿਹੜੀ ਰੂਮਾਂ ਦੀ ਕਰਤੀ, ਡਰਾਇੰਗ ਰੂਮ ਤੇ ਪਿਛਲੇ ਰੂਮ ਦੀ। ਤੇ ਇੱਥੇ ਮੈਂ ਨਾਲ ਹੀ ਸਭ ਬਾਰੀਆਂ ਸਾਫ਼ ਕਰ ਲੈਣੀਆਂ। ਬਾਰੀਆਂ ਬੂਰੀਆਂ ਸਾਫ਼ ਕਰਕੇ ਉਸ ਤੋਂ ਬਾਅਦ ਆਪਾਂ ਚਲ ਗਏ ਸੀ, ਪੌੜੀਆਂ ਨੂੰ ਲੱਗੇ ਸੀਗੇ ਝਾੜੂ ਲਾਉਣ। ਤੇ ਪਹਿਲਾਂ ਮੈਂ ਇੱਥੇ ਇੱਕ ਸਾਈਡ 'ਤੇ ਕਰਨ ਡਈ ਸੀਗੀ ਡੱਬੇ ਡੁੱਬੇ ਇੱਕ ਸਾਈਡ 'ਤੇ ਕਰਕੇ, ਤੇ ਫਿਰ ਮੈਂ ਉੱਪਰ ਗਈ ਮਮਟੀ 'ਚ, ਉੱਪਰੋਂ ਥੱਲੇ ਲਾਉਂਦੀ ਨਾਲ ਹੀ ਮਮਟੀ 'ਚ ਝਾੜੂ ਲਾ ਕੇ ਆਈ। ਤੇ ਆਹ ਵੇਖੋ, ਗੁਰਫਤਿਹ ਨੇ ਸਾਰੀ ਜਿਹੜੀ ਪੋਲਿਸ਼ ਨਹੀਂ ਹੁੰਦੀ ਆਪਣੀ, ਮਤਲਬ ਪੂਰਾ ਘਰ ਦਾ ਬੁਰਾ ਹਾਲ ਕੀਤਾ। ਕੋਈ ਕਿਤੇ ਲੀਕਾਂ ਮਾਰੀਆਂ, ਕੋਈ ਕਿਤੇ ਲੀਕਾਂ ਮਾਰੀਆਂ। ਇੰਨਾ ਸਤਾਉਂਦਾ ਨਾ ਗੁਰਫਤਿਹ, ਬੜਾ ਖਲਾਰਾ ਪਾਇਆ ਇਹਨੇ। ਤੇ ਇਸ ਕਰਕੇ ਮਤਲਬ ਕਿ ਬਹੁਤ ਲੀਕਾਂ ਲੂਕਾਂ ਮਾਰੀਆਂ। ਲੌਬੀ 'ਚ ਵੀ ਜਿਹੜਾ ਬੈੱਡ ਡਿੱਠਾ, ਉਹਦੇ ਉੱਪਰ ਖਲੋ ਕੇ ਤੇ ਕਾਫੀ ਲੀਕਾਂ ਲੂਕਾਂ ਨੇ ਕੰਧਾਂ ਕੁੰਧਾਂ 'ਤੇ ਮਾਰੀਆਂ ਵਾ। ਤੇ ਬਸ ਇਸ ਤਰ੍ਹਾਂ ਹੀ ਆ। ਜੇ ਇੰਨਾ ਹੀ ਕਿ ਚੱਲ ਉਦੋਂ ਪੱਟੀ ਪ੍ਰਾਈਮਰ ਵਗੈਰਾ ਇੱਥੇ ਮਰਾਇਆ ਸੀ, ਪੇਂਟ ਨਹੀਂ ਕਰਵਾਇਆ। ਹੁਣ ਜਦੋਂ ਕਰਾਇਆ ਫਿਰ ਸਾਰੇ ਘਰ ਨੂੰ ਪੇਂਟ ਇੱਕ ਵਾਰੀ ਕਰਾਵਾਂਗੇ ਵਧੀਆ ਤਰੀਕੇ ਨਾਲ, ਤੇ ਵਧੀਆ ਹੋ ਜੂ ਸਾਫ਼ ਸਫਾਈ ਜੀ ਜਿਹੜੀ ਆਪਣੀ। ਤੇ ਬਸ ਇੱਥੇ ਆਪਾਂ ਪੌੜੀਆਂ ਹੂੰਝ ਕੇ ਤੇ ਉਸ ਤੋਂ ਬਾਅਦ ਮਤਲਬ ਕਿ ਸ਼ਾਇਦ ਬੱਚੇ ਆ ਗਏ ਸੀਗੇ, ਆਪਾਂ ਚਾਹ ਪਾਣੀ ਦੇਣਾ ਸੀਗਾ। ਗੱਦੇ ਗੁੱਦੇ ਇਹਨਾਂ ਦੇ ਆਇਆ ਮੇਰੇ ਹਿਸਾਬ ਨਾਲ ਧੁੱਪੇ ਰੱਖ, ਸੌਰੀ, ਅੰਦਰ ਰੱਖੇ ਆ, ਕਿਉਂਕਿ ਆ ਗਏ ਸੀ। ਤੇ ਤੁਹਾਨੂੰ ਪਤਾ ਜਦੋਂ ਸਾਫ਼ ਸਫਾਈਆਂ ਕਰੀਏ ਨਾ ਕਿ ਫਿਰ ਕਾਫੀ ਟਾਈਮ ਜਿਹੜਾ ਲੱਗ ਜਾਂਦਾ, ਚੰਗੀ ਤਰ੍ਹਾਂ ਕਰੋ ਜਾਂ ਹੈ ਨਾ। ਤੇ ਇੱਥੇ ਆ ਡੱਬੇ ਜਿਹੇ ਵੀ ਸਾਈਡ 'ਤੇ ਕਰਕੇ ਐਂ ਚੰਗੀ ਤਰ੍ਹਾਂ ਫਿਰ ਮੈਂ ਮਤਲਬ ਕਿ ਇੱਥੋਂ ਪਹਿਲਾਂ ਕੱਢ ਲਏ। ਫਿਰ ਮੈਨੂੰ ਯਾਦ ਆਇਆ ਕਿ ਮੈਂ ਉੱਤੋਂ ਮਮਟੀ ਨਹੀਂ ਹੂੰਝ ਕੇ ਲਿਆਂਦੀ। ਪਹਿਲਾਂ ਉੱਪਰ ਹੀ ਡੱਬੇ ਬੱਚਿਆਂ ਦੇ ਮਤਲਬ ਉੱਪਰਲੀ ਪੌੜੀ ਰੱਖੇ, ਫਿਰ ਮੈਂ ਨੁੱਕਰੇ ਲਾਏ ਹੂੰਝ ਹਾਂਝ ਕੇ ਇੱਥੋਂ। ਤੇ ਮੈਨੂੰ ਯਾਦ ਆਇਆ ਕਿ ਚਲ ਮਮਟੀ 'ਚ ਚੜ੍ਹੇ ਤੇ ਹੈਗੇ ਪੌੜੀਆਂ ਦੇ ਨਾਲ ਹੀ ਪੌੜੀਆਂ ਮਮਟੀ ਵੀ ਸਾਫ਼ ਕਰ ਹੀ ਲੈਂਦੇ ਹਾਂ। ਰੇਤਾ ਰੇਤਾ ਜਿਹੀ ਬੜੀ ਕੇੜਦੀ, ਪੇਂਟ ਨਹੀਂ ਨਾ ਹੋਇਆ ਉੱਪਰ, ਤੇ ਉਹਦਾ ਕਰਕੇ ਰੇਤਾ ਜਿਹੀ ਬੜੀ ਆ। ਤੇ ਬਸ ਇੱਥੇ ਆਪਾਂ ਕਰ ਲੈਂਦੇ ਹਾਂ ਮਮਟੀ ਦੇ, ਸੌਰੀ, ਲੌਬੀ ਸਾਫ਼। ਤੇ ਚਲੋ ਜੀ ਠੀਕ, ਫਿਰ ਮਿਲ।